ਖਹਿਰੇ ਤੋਂ ਨੇਮ ਕਰਵਾਓ ਵੀ ਮੈਂ ਜ਼ਿਲ੍ਹਾ ਪ੍ਰਧਾਨ ਸੀ ਪੰਜ ਹਲਕਿਆਂ ਦਾ, ਕਿਸੇ ਇੱਕ ਹਲਕੇ ਦੇ ਵਿੱਚ ਵੀ ਇਹਨੇ ਮੈਨੂੰ ਕਾਲ ਕਰੀ ਹੋਵੇ। ਵਫਾਦਾਰੀ ਜਿਹੜੀ ਹੁੰਦੀ ਆ ਕਿ ਮੈਂ ਵਫਾਦਾਰੀ ਨਹੀਂ ਕਰੀ, ਜਦੋਂ ਸਾਰੇ ਲੀਡਰ ਭੱਜ ਗਏ ਮੈਂ ਉਦੋਂ ਲੜਿਆ, ਉਹ ਵਫਾਦਾਰੀ ਨਹੀਂ ਸੀ। ਤੇ ਖਹਿਰਾ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਤਾਂ ਪੰਜ ਛੇ ਮਹੀਨੇ ਪਹਿਲਾਂ ਜੇਲ੍ਹ 'ਚ ਦੱਸਤਾ ਸੀ ਵੀ ਮੈਨੂੰ ਲੜਾਉਣਗੇ। ਟਿਕਟ ਮਿਲਣ ਤੋਂ ਬਾਅਦ ਵੀ ਖਹਿਰਾ ਸਾਹਿਬ ਤੁਹਾਡੀ ਮਦਦ ਕਰਨ ਨੂੰ ਤਿਆਰ ਸੀ, ਤਾਂ ਮੈਂ ਪਹਿਲਾਂ ਕਿਉਂ ਨਹੀਂ ਸੀ ਹੋਣਾ? ਘੱਟੋ ਘੱਟ ਮੇਰਾ ਖਰਚਾ ਤਾਂ ਬਚ ਜਾਂਦਾ, ਅਸੀਂ ਹਰ ਰੋਜ਼ ਆਪਦਾ ਕੋਈ ਨਾ ਕੋਈ ਹੋਰ ਕੰਮਕਾਰ 'ਚ ਲੱਗ ਜਾਂਦੇ। ਹਾਂ, ਮੈਂ ਵਫਾਦਾਰ ਹੈਗਾ, ਪਾਰਟੀ ਨਾਲ ਵੀ ਸੀਗਾ, ਅੱਜ ਵੀ ਹੈਗਾ, ਪਰ ਅੱਜ ਮੈਂ ਦੇਖਿਆ ਕਿ ਜਿਹੜੀ ਪਿੰਡ ਤੋਂ ਬੇਬੇ ਮੇਰੀ ਚੌਦਾਂ ਕਿਲੋਮੀਟਰ ਤੋਂ ਦੂਰ ਆ ਕੇ ਕੋਈ ਮੇਰੇ ਬੱਸ ਅੱਡੇ 'ਚ ਉਤਰਦੀ ਆ, ਉਹਨੂੰ ਅੱਜ ਕੰਮ ਦੀ ਜ਼ਰੂਰਤ ਆ।
ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖਹਿਰਾ ਇੱਕ ਫਾਈਟਰ ਹੈ, ਉਦੋਂ ਤੱਕ ਠੀਕ ਸੀ ਨਾ? ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਹੈ ਕਿ ਖਹਿਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ? ਕਚਹਿਰੀ ਦੀ ਮੀਟਿੰਗ ਰਾਤ ਨੌਂ ਵਜੇ ਤੈਅ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ 'ਚ ਜਾਣਾ ਵਾ। ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ, ਜਦੋਂ ਘੰਟੀਆਂ ਜਾਣ ਲੱਗ ਗਈਆਂ, ਇਹਨੇ ਟੈਲੀਫੋਨ ਬੰਦ ਕਰ ਦਿੱਤਾ। That means ਮੇਰੀ ਰਿੰਗ ਜਾ ਚੁੱਕੀ ਹੈ। ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਦਣ ਹੀ ਰਾਤ ਨੂੰ, ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਬਾਰ ਦੀ ਮੀਟਿੰਗ ਤੇ, ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ। Dear Goldie, since your phone is out of reach, you are requested to join me for the D B A District Bar Association Dhuri meeting today ਬਾਰਾਂ ਵੱਜ ਕੇ ਪੰਦਰਾਂ minute to meet all advocates. Regards, Khaira. ਫਿਰ ਅੱਗੇ ਲਿਖਿਆ, "Please call me when you are available."
ਆਪਾਂ ਸੰਗਰੂਰ ਜ਼ਿਲ੍ਹੇ ਵਾਲੇ ਨੇਮ ਧਰਮ ਤੇ ਯਕੀਨ ਕਰਦੇ ਆਂ। ਖਹਿਰੇ ਤੋਂ ਨੇਮ ਕਰਵਾਓ ਵੀ ਮੈਂ ਜ਼ਿਲ੍ਹਾ ਪ੍ਰਧਾਨ ਸੀ ਪੰਜ ਹਲਕਿਆਂ ਦਾ, ਕਿਸੇ ਇੱਕ ਹਲਕੇ ਦੇ ਵਿੱਚ ਵੀ ਇਹਨੇ ਮੈਨੂੰ ਕਾਲ ਕਰੀ ਹੋਵੇ ਵੀ ਅੱਜ ਆ ਜਾਓ ਪ੍ਰੋਗਰਾਮ ਤੇ। ਉੱਥੇ ਦੇ ਜਿਹੜੇ ਹਲਕੇ ਵਾਲੇ ਸੀ ਉਹੀ ਮੈਨੂੰ ਸਿਰਫ ਕਾਲ ਕਰਦੇ ਸੀ, ਇਹਨੇ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਜਿਹੜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਅੱਜ ਕਹਿ ਰਿਹਾ ਨਾ, ਇੱਕ ਇੱਕ ਬੂਥ ਤੇ ਜਾ ਕੇ ਅਸੀਂ ਨੇ ਟੀਮ ਜੋੜੀ, ਪੂਰਾ ਜ਼ਿਲ੍ਹਾ ਚਲਾਇਆ, ਸਭ ਤੋਂ ਵੱਡੀ ਬਾਡੀ ਬਣਾਈ ਜ਼ਿਲ੍ਹੇ ਦੀ, ਦੋ ਸਾਲ ਇਹ ਮਿਹਨਤ ਕਰੀ ਬੜੇ ਵਧੀਆ ਤਰੀਕੇ ਨਾਲ, ਠੀਕ ਹੈ। ਤੇ ਉਸ ਤੋਂ ਬਾਅਦ ਉਹੀ ਜਗ੍ਹਾ ਦੇ ਉੱਤੇ ਟਿਕਟ ਮੈਂ ਛੱਡਤੀ, ਕੋਈ ਗੱਲ ਨਹੀਂ, ਬਟ ਮੈਨੂੰ ਉਹ ਫੰਕਸ਼ਨਾਂ 'ਚ ਵੀ ਬੁਲਾਉਣਾ ਇਹ ਮੁਨਾਸਿਬ ਨਹੀਂ ਸਮਝ ਰਿਹਾ। ਉਸ ਤੋਂ ਬਾਅਦ ਹੱਦ ਤਾਂ ਉਸ ਦਿਨ ਹੋ ਗਈ ਜਿਸ ਦਿਨ ਧੂਰੀ ਦਾ ਪ੍ਰੋਗਰਾਮ ਰੱਖ ਲਿਆ। ਮੈਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਕੱਲ੍ਹ ਨੂੰ ਖਹਿਰਾ ਸਾਹਿਬ ਧੂਰੀ ਆ ਰਹੇ ਨੇ ਤੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ। ਉਸ ਦਿਨ ਫਿਰ ਮੈਂ ਉਹ ਨਵਾਂ ਰਾਹ ਚੁਣਨ ਵਾਲੀ ਜਿਹੜਾ ਮੈਂ ਆਪਦੀਆਂ ਲਾਈਨਾਂ ਲਿਖੀਆਂ, ਕਿਉਂਕਿ ਜਦੋਂ ਮੈਨੂੰ ਲੱਗਿਆ ਕਿ ਯਾਰ ਇਹਨਾਂ ਨੇ ਮੈਨੂੰ ਰੱਖਣਾ ਹੀ ਨਹੀਂ, ਤਾਂ ਫਿਰ ਮੈਨੂੰ ਕਿਉਂ ਨਹੀਂ ਨਵਾਂ ਰਾਹ ਚੁਣਨਾ ਚਾਹੀਦਾ, ਕਿਉਂ ਨਹੀਂ ਮੈਨੂੰ ਆਪਦੇ ਬੰਦਿਆਂ ਵਾਸਤੇ ਲੜਨਾ ਚਾਹੀਦਾ। ਇਹ ਵਫਾਦਾਰੀ ਦੀ ਗੱਲ ਕਰਦੇ ਨੇ। ਵਫਾਦਾਰੀ ਜਿਹੜੀ ਹੁੰਦੀ ਆ ਕਿ ਮੈਂ ਵਫਾਦਾਰੀ ਨਹੀਂ ਕਰੀ, ਜਦੋਂ ਸਾਰੇ ਲੀਡਰ ਭੱਜ ਗਏ ਮੈਂ ਉਦੋਂ ਲੜਿਆ, ਉਹ ਵਫਾਦਾਰੀ ਨਹੀਂ ਸੀ।
ਜਦੋਂ ਮੈਂ ਨਿੱਜੀ ਤੌਰ ਤੇ ਮੇਰੇ ਭਗਵੰਤ ਸਿੰਘ ਮਾਨ ਨਾਲ, ਮੇਰੇ ਦੋਸਤਾਂ ਨਾਲ, ਮੇਰੇ ਦੋਸਤ ਸੀਗੇ, ਉਹਨਾਂ ਨਾਲ ਮੈਂ ਰਿਸ਼ਤਾ ਕਿਹਦੇ ਕਿਹਦੇ ਕਰਕੇ ਖਰਾਬ ਕਰਿਆ? ਪਾਰਟੀ ਕਰਕੇ। ਪਾਰਟੀ ਕਰਕੇ ਲੜਿਆ ਨਾ ਮੈਂ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀ ਜਿਹੜੀ ਲੋਕ ਸਭਾ ਚੋਣ ਆ ਉਹ ਮੈਂ ਲੜੀ, ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹਨਾਂ ਨੇ ਇਸੇ ਤਰੀਕੇ ਨਾਲ ਜਿਹੜਾ ਮੈਨੂੰ ਧੋਖੇ 'ਚ ਰੱਖਿਆ ਕਿ ਯਾਰ ਤੈਨੂੰ ਲੜਾਵਾਂਗੇ, ਤੈਨੂੰ ਲੜਾਵਾਂਗੇ। ਤੇ ਖਹਿਰਾ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਤਾਂ ਪੰਜ ਛੇ ਮਹੀਨੇ ਪਹਿਲਾਂ ਜੇਲ੍ਹ 'ਚ ਦੱਸਤਾ ਸੀ ਵੀ ਮੈਨੂੰ ਲੜਾਉਣਗੇ। ਤਾਂ ਮੈਂ ਇਹਨਾਂ ਤੋਂ ਪੁੱਛਣਾ ਚਾਹਣਾ ਕਿ ਫਿਰ ਮੈਨੂੰ ਕਿਉਂ ਨਹੀਂ ਦੱਸਿਆ ਯਾਰ? ਅਸੀਂ ਆਪਦਾ ਉਸੇ ਤਰੀਕੇ ਨਾਲ ਆਪਦਾ ਹੱਲ ਕਰ ਲੈਂਦੇ। ਅਸੀਂ ਕੋਈ ਇਹੀ ਜਿਹੀ ਚੀਜ਼ ਥੋੜੀ, ਜੇ ਮੈਂ ਹੁਣ ਟਿਕਟ ਮਿਲਣ ਤੋਂ ਬਾਅਦ ਵੀ ਖਹਿਰਾ ਸਾਹਿਬ ਤੁਹਾਡੀ ਮਦਦ ਕਰਨ ਨੂੰ ਤਿਆਰ ਸੀ ਤਾਂ ਮੈਂ ਪਹਿਲਾਂ ਕਿਉਂ ਨਹੀਂ ਸੀ ਹੋਣਾ? ਘੱਟੋ ਘੱਟ ਮੇਰਾ ਖਰਚਾ ਤਾਂ ਬਚ ਜਾਂਦਾ, ਅਸੀਂ ਹਰ ਰੋਜ਼ ਆਪਦਾ ਕੋਈ ਨਾ ਕੋਈ ਹੋਰ ਕੰਮਕਾਰ 'ਚ ਲੱਗ ਜਾਂਦੇ। ਤੇ ਤੁਸੀਂ ਛਾਤੀ ਠੋਕ ਠੋਕ ਕੇ ਕਹਿਣੇ ਹੋ ਵੀ ਮੈਂ ਨਹੀਂ ਇੱਥੇ ਆਇਆ, ਮੈਨੂੰ ਤਾਂ ਪਾਰਟੀ ਲੈ ਕੇ ਆਈ ਆ। ਤੇ ਜਿਹੜੇ ਸਾਡੇ ਵਰਗੇ ਨੇ, ਜਿਹੜੇ ਪਾਰਟੀ ਦਾ ਡਿਸਪਲਿਨ ਮੰਨਦੇ ਨੇ, ਕਿਉਂਕਿ ਅਸੀਂ ਪੰਜਾਹ ਹਜ਼ਾਰ ਰੁਪਇਆ ਭਰ ਕੇ ਮੇਰੀ ਮਿਸਿਸ ਦੀ ਫਾਈਲ ਅਪਲਾਈ ਕਰੀ, ਪੰਜਾਹ ਹਜ਼ਾਰ ਰੁਪਇਆ ਭਰ ਕੇ ਮੈਂ ਆਪਦੀ ਫਾਈਲ ਅਪਲਾਈ ਕਰੀ। ਖਹਿਰਾ ਸਾਹਿਬ ਤੋਂ ਪੁੱਛੋ ਵੀ ਇਹਨਾਂ ਨੇ ਸੰਗਰੂਰ ਲਈ ਫਾਈਲ ਅਪਲਾਈ ਕਰੀ, ਕੋਈ ਇੱਕ ਵੀ ਰੁਪਈਆ ਲਾਇਆ? ਤੇ ਉਸ ਤੋਂ ਬਾਅਦ ਇਹ ਮੇਰੇ ਤੋਂ ਵਫਾਦਾਰੀ ਦਾ ਸਬੂਤ ਮੰਗਦੇ ਨੇ। ਹਾਂ, ਮੈਂ ਵਫਾਦਾਰ ਹੈਗਾ, ਪਾਰਟੀ ਨਾਲ ਵੀ ਸੀਗਾ, ਅੱਜ ਵੀ ਹੈਗਾ, ਪਰ ਅੱਜ ਮੈਂ ਦੇਖਿਆ ਕਿ ਜਿਹੜੀ ਪਿੰਡ ਤੋਂ ਬੇਬੇ ਮੇਰੀ ਚੌਦਾਂ ਕਿਲੋਮੀਟਰ ਤੋਂ ਦੂਰ ਆ ਕੇ ਕੋਈ ਮੇਰੇ ਬੱਸ ਅੱਡੇ 'ਚ ਉਤਰਦੀ ਆ, ਉਹਨੂੰ ਅੱਜ ਕੰਮ ਦੀ ਜ਼ਰੂਰਤ ਆ, ਉਹਨੂੰ ਗੱਲਾਂ ਦੀ ਜ਼ਰੂਰਤ ਨਹੀਂ। ਉਹਨੂੰ ਖਹਿਰਾ ਸਾਹਿਬ ਤੁਹਾਡੇ ਵਾਂਗੂ ਭੜਕਾਊ ਭਾਸ਼ਣ ਨਹੀਂ ਦੇਣੇ ਆਉਂਦੇ। ਉਹ ਮੇਰੇ ਤੋਂ ਕੁਝ ਉਮੀਦ ਰੱਖਦੀ ਆ ਤੇ ਮੈਂ ਉਮੀਦ ਤਾਂ ਹੀ ਪੂਰੀ ਕਰ ਸਕਦਾ ਜੇ ਮੇਰੇ ਕੋਲ ਕੁਝ ਹੋਊਗਾ। ਤੁਹਾਡੇ ਪਿੱਛੇ ਕਿਉਂ ਲੜੀ ਜਾਵਾਂ ਬਈ ਮੈਂ ਕਿਉਂ ਲੜਾਂ? ਅੱਜ ਉਹੀ ਖਹਿਰਾ ਸਾਹਿਬ ਜਿਹੜਾ ਚਾਰ ਪੰਜ ਦਿਨ ਪਹਿਲਾਂ ਮੁੰਡਾ ਦਲਵੀਰ ਸਿੰਘ ਗੋਲਡੀ ਤੁਹਾਨੂੰ ਆਪਦੇ ਮੁੰਡੇ ਕਰਨ ਵਰਗਾ ਲੱਗਦਾ ਸੀ, ਜਿਹਦੀ ਗੱਡੀ ਦੇ ਉੱਤੇ ਤੁਸੀਂ ਲਾਲ ਬੱਤੀ ਲਗਵਾ ਰਹੇ ਸੀ, ਉਦੋਂ ਪਿਛਲੀ ਵੀਡੀਓ 'ਚ ਤੁਸੀਂ ਉਹੀ ਮੁੰਡੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਸੀ, ਤੇ ਅੱਜ ਦੋ ਦਿਨਾਂ ਬਾਅਦ ਹੀ ਉਹ ਮੁੰਡਾ ਕਰਪਟ ਹੋ ਗਿਆ, ਉਹ ਮੁੰਡਾ ਕਰਪਟ ਹੋ ਗਿਆ। ਮੈਂ ਦੋ ਦਿਨ ਇਸ ਕਰਕੇ ਨਹੀਂ ਬੋਲਿਆ ਕਿ ਮੈਂ ਮੇਰੇ ਸਾਰੇ ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਦਿਖਾਉਣਾ ਚਾਹੁੰਦਾ ਸੀ। ਮੈਂ ਚਾਰ ਦਿਨ ਹੋ ਗਿਆ ਐਮਐਲਏ ਹੋਸਟਲ 'ਚ ਬੈਠੇ ਨੂੰ, ਕਿਸੇ ਹਾਈ ਕਮਾਂਡ ਵਾਲੇ ਨੇ ਇੱਕ ਟੈਲੀਫੋਨ ਨਹੀਂ ਕਰਿਆ।
ਝੂਠ ਆ। ਦੇਖੋ, ਮੈਂ ਜਿੱਦਣ ਇਹਨਾਂ ਦੇ ਘਰ ਆਇਆ ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀ ਕਿ ਤੁਹਾਡੀ ਹਾਜ਼ਰੀ 'ਚ ਬੋਲਿਆ ਮੈਂ ਉਹਨੂੰ ਕੋਈ ਬਾਂਹ ਤੇ ਨਹੀਂ ਉਹਦੀ ਮਰੋੜੀ। ਉਹ ਉਹਦੀ ਵਾਈਫ ਨੇ ਨਾਅਰੇ ਲਾਏ ਸਾਡੇ ਹੱਕ ਵਿੱਚ। ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖਹਿਰਾ ਇੱਕ ਫਾਈਟਰ ਆ। ਉਦੋਂ ਤੱਕ ਠੀਕ ਸੀ ਨਾ। ਉਸ ਤੋਂ ਬਾਅਦ ਤਿੰਨ ਕੁ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ। ਫਿਰ ਸਾਰੇ ਫਿਰ ਐਮਸੀ ਸੱਦੇ ਆ, ਫਿਰ ਸਾਰੇ ਛੋਟੇ ਮੋਟੇ ਸਰਪੰਚ ਫਿਰ ਸੱਦੇ ਆ। ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ, ਉਦੋਂ ਮੀਡੀਆ ਨਹੀਂ ਸੱਦਿਆ। ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖਹਿਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ? ਮੈਂ ਉਹ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੈਂਪੇਨ 'ਚ ਜਾਂਦਾ। ਮੈਂ ਕਚਹਿਰੀ 'ਚ ਮੀਟਿੰਗ ਰੱਖੀ ਸੀਗੀ। ਇਹਦੇ ਸੁਣੋ ਨਾ, ਉਹ ਗਲਤ ਕਹਿ ਰਹੇ ਨੇ ਨਾ।
ਉਹਦੇ 'ਚ- ਉਹ ਕਚਹਿਰੀ ਵਾਲੀ ਮੀਟਿੰਗ 'ਚ ਵੀ ਕਹਿੰਦੇ ਸਾਨੂੰ ਇਨਵ-
ਕਚਹਿਰੀ ਦੀ ਮੀਟਿੰਗ ਰਾਤ ਨੌਂ ਵਜੇ ਤੈਅ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ 'ਚ ਜਾਣਾ ਵਾ। ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ, ਜਦੋਂ ਘੰਟੀਆਂ ਜਾਣ ਲੱਗ ਗਈਆਂ, ਇਹਨੇ ਟੈਲੀਫੋਨ ਬੰਦ ਕਰ ਦਿੱਤਾ। That means ਮੇਰੀ ਰਿੰਗ ਜਾ ਚੁੱਕੀ ਹੈ। ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ, ਵੈਸੇ ਇਹਨੂੰ ਝੂਠਾ ਸਾਹਿਬ ਅਨੇਕ ਮੇਰਾ ਫੋਨ ਲਿਆਇਓ। ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਦੋਂ ਹੀ ਰਾਤ ਨੂੰ, ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਬਾਰ ਦੀ ਮੀਟਿੰਗ ਤੇ, ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ। ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ। ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਤਾਂ ਥੋੜ੍ਹਾ ਦੋ ਮਿੰਟ ਅੱਗੇ ਫੜਿਓ ਜੀ ਜ਼ਰਾ। I'll just show you the text and date, ਤੁਹਾਨੂੰ ਪਤਾ ਲੱਗ ਜਾਏਗਾ। ਬਾਰ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਆ, ਅਗਰ ਹੋਇਆ ਮੇਰੇ ਕੋਲ ਸੇਵ ਨਾ।
ਖਹਿਰਾ ਸਾਹਿਬ, ਕ- ਪਾਰਟੀ ਨੂੰ ਕਿੰਨਾ ਕੁ ਫਰਕ ਪਊਗਾ ਇਸ?
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ।
ਜਸਟ ਵਨ ਮਿੰਟ, ਕੋਈ ਨਹੀਂ, ਤੁਸੀਂ ਐਡਿਟ ਕਰ ਲੈਣਾ ਉਸ ਨੂੰ।
ਇੱਕ ਸਵਾਲ ਹੋਰ ਹੈ, ਉਹ ਵੀ ਕਰ ਲਾਂਗੇ।
ਆ ਲਓ, ਆ ਸੋਮਵਾਰ ਦਾ ਪੜੋ।
ਰੁਕ ਜਾ।
Dear Goldie, since your phone is out of reach, you are requested to join me for the D B A District Bar Association Dhuri meeting today twelve fifteen minute to meet all advocates.
ਖਰਚਾ ਫੜੋ, ਨੀਚੇ ਕਰ ਲਾ ਉਹਨਾਂ ਨੂੰ।
Regards, Khaira. ਫਿਰ ਅੱਗੇ ਲਿਖਿਆ, "Please call me when you are available." ਆ ਇੱਕ ਰਾਤ ਪਹਿਲਾਂ ਦਾ ਸੁਣੋ, ਤੇ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹਦੇ ਕੋਲ ਫਰਾਈਡੇ ਤੇ। ਮਤਲਬ ਔਰ ਇਹਦੇ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਦਾ, ਰਿੰਗਾਂ ਗਈਆਂ ਹੋਈਆਂ ਇੱਕ, ਇੱਕ ਰਾਤ ਪਹਿਲਾਂ ਦੀਆਂ, ਇੱਕ ਦਿਨ ਪਹਿਲਾਂ ਦੀਆਂ, ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ। ਸੋ ਦਿਸ ਇਹ ਉਹਨੇ ਬਹਾਨਾ ਬਣਾਇਆ ਵਾ। ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤ ਮਾਨ ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘੱਟ ਆਪਣੀ ਵਾਈਫ ਦੀ ਇੱਜ਼ਤ ਰੱਖ ਲੈਂਦਾ, ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਇਨਾਮ ਵਿੱਚ ਦਿੱਤਾ ਵਾ। ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ, ਟੋਲਰੇਟ ਕਰਨਾ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ, ਇਹੀ ਗੋਲਡੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ, ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ 'ਚ ਆਵੇ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ।
ਇੱਕ ਕਹਿ ਰਹੇ ਨੇ
ਔਰ ਅਗਲੀ ਗੱਲ, ਇੱਕ ਮਿੰਟ, ਭਗਵੰਤ ਮਾਨ ਇੱਕ ਪਾਸੇ ਕਹੀ ਜਾਂਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਜਿੱਤਣਾ, ਇੱਕ ਪਾਸੇ ਉਹਨੂੰ ਗੋਲਡੀ ਦੀ ਲੋੜ ਪੈ ਗਈ।
ਪਾਰਟੀ ਨੂੰ ਕਿੰਨਾ
ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ, ਅੰਦਰੋਂ ਹਿੱਲ ਗਿਆ ਵਾ, ਖੜਕ ਗਿਆ ਵਾ, ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾ ਹਾਰ ਜਾ ਮੈਂ ਇੱਥੇ ਆਣ ਕੇ, ਤਾਂ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ। ਜੇ ਉਹ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਹਾ ਤੇਰਾਂ ਸੀਟਾਂ ਤੇ ਸੰਗਰੂਰ ਵੀ ਜਿੱਤ ਰਿਹਾ, ਫਿਰ ਗੋਲਡੀ ਦੀ ਕਾਹਦੀ ਲੋੜ ਸੀਗੀ ਜੀ?
ਪਾਰਟੀ ਨੂੰ ਕਿੰਨਾ ਕੁ ਫਰਕ ਪਊਗਾ?
ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ। ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ, ਬਹੁਤ ਸਾਰੇ ਇਹਦੇ ਖੇਮੇ ਬਣੇ ਹੋਏ ਸੀਗੇ, ਇਹਦੇ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ। ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ, ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੂੰ। So there is a reaction against this.
ਇੱਕ ਕਹਿ ਰਹੇ ਨੇ ਵੀ ਮੈਂ ਤਿੰਨ ਦਿਨ ਸੀਐਮ ਆਫਿਸ ਬੈਠਾ ਰਿਹਾ, ਕਿਸੇ ਨੇ ਮਨਾਉਣ ਤੱਕ ਦੀ ਗੱਲ ਨਹੀਂ ਕੀਤੀ।
ਤਿੰਨ ਦਿਨ ਕਿੱਥੇ ਲਾਏ ਆ ਜੀ? ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਖਿਆਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ 'ਚ ਪੈ ਗਿਆ ਜਾ ਕੇ ਸਵੇਰੇ ਨੌਂ ਵਜੇ। ਤਿੰਨ ਦਿਨ ਕਿੱਥੋਂ ਹੋ ਗਏ? ਇਹ ਦੇਖੋ ਗੱਲ, ਫਿਰ ਮੇਰੀ ਗੱਲ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ।
ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ, ਮੀਟਿੰਗ 'ਚ ਨਹੀਂ ਬੁਲਾਇਆ, ਇਹ ਸਾਰੀਆਂ ਬਹਾਨੇ ਨੇ। ਅਸਲ ਕਹਾਣੀ ਤੁਹਾਨੂੰ ਦੱਸਤੀ ਕਿ ਕਿਉਂ ਉਹ ਗਿਆ ਵਾ। ਪਰ ਹੁਣ ਜੇ ਚਲੇ ਗਿਆ ਵਾ ਤੇ ਮੇਰੀਆਂ ਉਹਦੀਆਂ ਗੁੱਡ ਵਿਸ਼ੇਸ ਆ, ਪਰ ਆਪਣਾ ਉਹਨੇ ਬਹੁਤ ਵੱਡਾ ਪੋਲੀਟੀਕਲ ਬਲੰਡਰ ਕੀਤਾ, ਇਹ ਤੁਸੀਂ ਯਾਦ ਰੱਖਣਾ।
ਅੱਜ ਕਾਂਗਰਸੀ ਆਗੂ।
ਨਹੀਂ, ਬਸ ਮੈਂ ਬੜਾ ਸਹਿਮਤ ਹਾਂ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਪਿੰਡਾਂ 'ਚ ਵੜ ਜਾਣਾ ਹੁਣ, ਔਰ ਆ ਸਾਰੇ ਸਰਪੰਚਾਂ ਨੇ ਆਪਣੇ ਆਪਣੇ ਪਿੰਡਾਂ ਦੀ ਮੀਟਿੰਗ ਕਰਾਉਣੀ ਆ। ਸਾਡਾ ਕੈਂਪੇਨ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਅੱਛਾ ਚੱਲ ਰਿਹਾ। ਮੈਨੂੰ ਨਾ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਵੋਟ ਪੈ ਰਹੀ ਹੈ। ਮੈਨੂੰ ਅਕਾਲੀ ਵੀ ਪਾ ਰਹੇ ਨੇ, ਆਮ ਆਦਮੀ ਵਾਲੇ ਵੀ ਪਾ ਰਹੇ, ਕਾਮਰੇਡ ਵੀ ਪਾ ਰਹੇ ਨੇ, ਤੁਸੀਂ ਹੈਰਾਨ ਹੋਵੋਗੇ ਬੀਜੇਪੀ ਦੇ ਵੀ ਲੋਕ ਪਾ ਰਹੇ ਨੇ। ਤੇ ਮੇਰੀ ਆਪਣੀ ਪਾਰਟੀ ਜਿਹੜੀ ਆ ਉਹ ਤਾਂ ਪੱਬਾਂ ਭਾਰ ਹੋਈ ਪਈ ਆ। ਕਾਂਗਰਸ ਦਾ ਕੇਡਰ ਉਹ ਬੜਾ ਮਜ਼ਬੂਤ ਕੇਡਰ ਆ। ਇੱਥੇ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਸੀਗੀ ਦੋ ਹਜ਼ਾਰ ਬਾਈ ਚ, ਸਭ ਤੋਂ ਮਾੜੀ ਪਰਫਾਰਮੈਂਸ ਸੀ ਅਸੈਂਬਲੀ 'ਚ ਦੋ ਲੱਖ ਬਾਈ ਅਠਾਰਾਂ ਹਜ਼ਾਰ, ਤੇ ਜਦੋਂ ਪਾਰਲੀਮੈਂਟ ਆਈ ਗੋਲਡੀ ਨੂੰ ਪਈ ਸਿਰਫ ਪਝੱਤਰ ਹਜ਼ਾਰ। ਇਹੀ ਸਾਰੀ ਵੋਟ ਘੁੰਮ ਕੇ ਸਿਮਰਨਜੀਤ ਮਾਨ ਦੇ ਪਿੱਛੇ ਚਲੀ ਗਈ। ਮੇਰਾ ਮੰਨਣਾ ਕਿ ਕਾਂਗਰਸ ਘਰੋਂ ਦੋ ਲੱਖ ਵੋਟ ਲੈ ਕੇ ਚੱਲਦੀ ਹੈ ਤੇ ਦੋ ਲੱਖ ਚੁਰੰਜਾ ਦੇ ਉੱਤੇ ਐਮਪੀ ਬਣ ਕੇ ਸਾਨੂੰ ਪੱਚੀ ਤੀਹ ਚਾਲੀ ਹਜ਼ਾਰ ਵੋਟ ਦੇ।
ਹਲਕਾ ਇੰਚਾਰਜ ਕਿਹਨੂੰ ਬਣਾਉਂਗੇ ਸਰ ਤੁਸੀਂ?
ਨਹੀਂ, ਹਲੇ ਕੋਈ ਇਸ ਤਰ੍ਹਾਂ ਦੀ ਪ੍ਰਕਿਰਿਆ ਨਹੀਂ ਹੈ ਔਰ ਇਹ ਮੇਰਾ ਕੰਮ ਨਹੀਂ ਹੈ, ਇਹ ਪਾਰਟੀ ਹਾਈ ਕਮਾਂਡ ਦਾ ਕੰਮ ਹੈਗਾ। ਕਦੋਂ ਕਿਸ ਨੂੰ ਬਣਾਉਣਾ ਇਹ ਬਾਅਦ ਵਿੱਚ ਕਰਾਂਗੇ। ਧੰਨਵਾਦ ਜੀ।